ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਆ ਤੁਹਾਡਾ ਸਾਰਿਆਂ ਦਾ ਅੱਜ ਦੀ ਵੀਡੀਓ ਦੇ ਵਿੱਚ। ਤੁਸੀਂ ਵੀਡੀਓ ਨੂੰ ਦੇਖ ਕੇ ਸਮਝ ਹੀ ਚੁੱਕੇ ਹੋਵੋਗੇ ਕਿ ਆਪਣੀ ਵੀਡੀਓ ਕਿਸ ਟੌਪਿਕ ਦੇ ਬਾਰੇ ਵਿੱਚ ਆ। ਜੀ ਹਾਂ, ਤੇ ਅੱਜ ਆਪਾਂ ਗੱਲ ਕਰਾਂਗੇ ਪੰਜਾਬ ਦੇ ਚੈਨਲਾਂ ਬਾਰੇ ਵਿੱਚ, ਜਿਹੜੇ ਕਹਿੰਦੇ ਆ ਵੀ ਸਾਰੀਆਂ ਖਬਰਾਂ ਨੇ ਜਿਹੜੀਆਂ ਜ਼ੀਰੋ ਰਿਪੋਰਟ ਦੀਆਂ ਸਾਡੇ ਕੋਲੇ ਹੁੰਦੀਆਂ ਨੇ, ਗਰਾਊਂਡ ਜ਼ੀਰੋ ਰਿਪੋਰਟ ਸਾਡੇ ਕੋਲੇ ਹੁੰਦੀ ਆ। ਕੱਲ ਜਦੋਂ ਪੰਜ ਵਜੇ ਤੋਂ ਬਾਅਦ ਇਹ ਐਲਾਨ ਹੋ ਚੁੱਕਿਆ, ਆਪਾਂ ਸਭ ਨੇ ਖਬਰਾਂ ਸੁਣੀਆਂ ਨੇ ਕਿ ਸੀਜ਼ ਫਾਇਰ ਹੋ ਚੁੱਕਿਆ ਆ, ਜਿਹੜੀ ਜੰਗਬੰਦੀ ਆ ਉਹ ਦੋਨਾਂ ਦੇਸ਼ਾਂ ਦੇ ਵਿਚਕਾਰ ਹੋ ਚੁੱਕੀ ਆ, ਵੀ ਇਹ ਦੋਨੋਂ ਜਾਣੇ ਇੱਕ ਦੂਜੇ ਦੇਸ਼ ਦੇ ਉੱਤੇ ਹਮਲਾ ਨਹੀਂ ਕਰਨਗੇ। ਜੰਗਬੰਦੀ ਤੋਂ ਬਾਅਦ ਥੋੜੇ ਚਿਰ ਬਾਅਦ ਥੋੜੀ ਜਿਹੀ ਹਲਚਲ ਹੋਈ, ਪਰ ਨੌਂ ਵਜੇ ਤੋਂ ਬਾਅਦ ਉਹ ਆਪਣੀ ਭਾਰਤੀ ਫੌਜ ਨੇ ਜਵਾਬ ਦਿੱਤਾ ਤੇ ਉਹ ਗੋਲੀਬਾਰੀ ਟਿਕ ਗਈ। ਪਰ ਨੌਂ ਵਜੇ ਤੋਂ ਬਾਅਦ ਜਿਹੜਾ ਪੈਨਿਕ ਪੰਜਾਬ ਦੇ ਵਿੱਚ ਫੈਲਿਆ, ਜਿਹੜਾ ਡਰ ਪੰਜਾਬ 'ਚ ਫੈਲਿਆ, ਤੇ ਲੋਕ ਇਦਾਂ ਪੈਨਿਕ ਹੋ ਗਏ ਵੀ ਮੁੜ ਕੇ ਫੇਰ ਜੰਗ ਲੱਗ ਚੁੱਕੀ ਆ। ਲੋਕਾਂ ਨੂੰ ਲੱਗਿਆ ਫੇਰ ਦੁਬਾਰਾ ਤੋਂ ਜੰਗ ਲੱਗ ਗਈ। ਤੇ ਮਤਲਬ ਇਹ ਚੈਨਲ ਵਾਲਿਆਂ ਨੇ ਇੰਨਾ ਕੁ ਗਾਹ ਪਾਇਆ, ਤੁਸੀਂ ਸੁਣ ਕੇ ਤੇ ਇਹਨਾਂ ਦੇ ਟਾਈਟਲ ਦੇਖ ਕੇ ਹੈਰਾਨ ਰਹਿ ਜਾਵੋਗੇ। ਤੁਸੀਂ ਬਹੁਤਿਆਂ ਨੇ ਖਬਰਾਂ ਦੇਖੀਆਂ ਵੀ ਹੋਣਗੀਆਂ। ਤੇ ਇਹ ਉਹ ਚੈਨਲ ਨੇ ਜਿਹੜੇ ਵੱਡੇ ਪੱਧਰ ਦੇ ਉੱਤੇ ਖਬਰਾਂ ਦਿੰਦੇ ਨੇ, ਤੇ ਸਾਡੇ ਵਰਗੀ ਆਮ ਜਨਤਾ ਇਹਨਾਂ ਦੀਆਂ ਖਬਰਾਂ ਸੁਣਦੀ ਦੇਖਦੀ ਆ, ਹਨਾ, ਵੀ ਸਾਨੂੰ ਵੀ ਹੁੰਦਾ ਵੀ ਸਾਨੂੰ ਵੀ ਪਤਾ ਲੱਗੇ ਦੇਸ਼ ਵਿਦੇਸ਼ ਦੇ ਵਿੱਚ ਕੀ ਹੋ ਰਿਹਾ ਆ। ਪਰ ਜਦੋਂ ਇਹ ਇਦਾਂ ਦੀਆਂ ਖਬਰਾਂ ਫੈਲਾਉਂਦੇ ਨੇ ਜਿਹੜੀਆਂ ਸਾਨੂੰ ਹੀ ਗੁੰਮਰਾਹ ਕਰਦੀਆਂ ਨੇ, ਤਾਂ ਫਿਰ ਬਹੁਤ ਦੁੱਖ ਲੱਗਦਾ। ਤੇ ਮੈਂ ਤੁਹਾਡੇ ਨਾਲ ਕੁਝ ਕੁ ਟਾਈਟਲ ਸ਼ੇਅਰ ਕਰਦੀ ਹਾਂ ਵੀ ਕੀ ਕੀ ਲਿਖਿਆ ਹੋਇਆ ਸੀ ਇਹਨਾਂ ਚੈਨਲਾਂ ਤੇ ਜਦੋਂ ਖਬਰਾਂ ਦਿੱਤੀਆਂ, ਤਾਂ ਕਿੱਦਾਂ ਉਹਨਾਂ ਨੇ ਲੋਕਾਂ ਨੂੰ ਡਰਾਇਆ, ਕੀ ਕੀ ਥੰਬਨੇਲ ਲਿਖੇ। ਇੱਕ ਚੈਨਲ ਦੇ ਉੱਪਰ ਲਿਖਿਆ ਹੋਇਆ ਕਿ ਪਾਕਿਸਤਾਨ ਨੇ ਫਿਰ ਭੇਜੇ ਡਰੋਨ, ਵੱਜ ਚੁੱਕੇ ਨੇ ਸਾਇਰਨ। ਇੱਕ ਹੋਰ ਸੀਗਾ, ਮੁੱਕਰ ਗਿਆ ਪਾਕਿਸਤਾਨ, ਕਰ ਦਿੱਤਾ ਫਿਰ ਤੋਂ ਹਮਲਾ। ਇੱਕ ਹੋਰ, ਵੱਜ ਗਏ ਸਾਇਰਨ, ਵੀਹ ਜ਼ਿਲ੍ਹਿਆਂ 'ਚ ਬਲੈਕ ਆਊਟ, ਵੀਹ ਮਿੰਟਾਂ 'ਚ ਪਾਕਿਸਤਾਨ ਨੇ ਕਰ ਦਿੱਤੇ ਪੰਜਾਹ ਧਮਾਕੇ, ਤੇ ਅੰਮ੍ਰਿਤਸਰ ਏਅਰਪੋਰਟ ਤੇ ਕੀਤਾ ਵੱਡਾ ਬੰਬ ਧਮਾਕਾ। ਪਤਾ ਨਹੀਂ ਕਿੱਦਾਂ ਇਹਨਾਂ ਨੇ ਵੀਡੀਓਜ਼ ਐਡੀਟਿੰਗ ਕਰ ਕਰਕੇ, ਮਤਲਬ ਇਹ ਅੱਗ ਦੇ ਵਿੱਚ ਖੜ ਖੜ ਕੇ ਮਾਈਕ ਲੈ ਲੈ ਕੇ ਵੀਡੀਓ ਬਣਾ ਰਹੇ ਸੀ ਕਿ ਇੰਨੀਆਂ ਜਗ੍ਹਾ ਤੇ ਅੱਗ ਲੱਗ ਚੁੱਕੀ ਹੈ ਇਹਨਾਂ ਧਮਾਕਿਆਂ ਦੇ ਨਾਲ, ਮਿਜ਼ਾਈਲਾਂ ਦੇ ਨਾਲ, ਬੰਬਾਂ ਦੇ ਨਾਲ, ਡਰੋਨਾਂ ਦੇ ਨਾਲ। ਪਰ ਬਹੁਤ ਸਾਰੇ ਇਦਾਂ ਦੇ ਮੀਡੀਆ ਵੀ ਆ ਆਪਣੇ, ਬਹੁਤ ਸਾਰੇ ਇਦਾਂ ਦੇ ਨਿਊਜ਼ ਚੈਨਲ ਨੇ ਜਿਨ੍ਹਾਂ ਨੇ ਸ਼ੁੱਧ ਤੇ ਸਪਸ਼ਟ ਹੀ ਖਬਰਾਂ ਦਿੱਤੀਆਂ ਨੇ, ਉਹਨਾਂ ਨੇ ਕੋਈ ਡਰੋਨ ਵਾਲੀ ਗੱਲ ਨਹੀਂ ਕੀਤੀ। ਤੇ ਉਹ ਵੀਰ ਭਰਾ ਵੀ ਕਹਿ ਰਹੇ ਨੇ ਕਿ ਅਸੀਂ ਖੁਦ ਬਾਰਡਰ ਤੇ ਜਾ ਕੇ ਆਏ ਆ, ਇਦਾਂ ਦੀ ਕੋਈ ਗੱਲ ਨਹੀਂ ਹੈਗੀ, ਕੋਈ ਉੱਥੇ ਅੱਗ ਨਹੀਂ ਲੱਗੀ। ਤੇ ਪੰਜਾਬ ਦੇ ਵਿੱਚ ਤਕਰੀਬਨ ਰਾਤ ਸਾਰੇ ਕਿਤੇ ਸ਼ਾਂਤੀ ਰਹੀ ਆ, ਕੋਈ ਵੀ ਸ਼ਹਿਰ ਜਾਂ ਜ਼ਿਲ੍ਹੇ ਦੇ ਵਿੱਚ ਕੋਈ ਇਦਾਂ ਦੀ ਪ੍ਰੋਬਲਮ ਨਹੀਂ ਹੋਈ ਜਿਹੜੀ ਦੋ ਤਿੰਨ ਦਿਨ ਪਹਿਲਾਂ ਤੋਂ ਧਮਾਕੇ ਸੁਣੇ ਜਾ ਰਹੇ ਸੀ। ਰਾਤ ਤਕਰੀਬਨ ਸਾਰੇ ਕਿਤੇ ਹੀ ਸੁੱਖ ਸ਼ਾਂਤੀ ਰਹੀ ਆ। ਇੱਕ ਹੋਰ ਚੈਨਲ ਦੇ ਉੱਪਰ ਪਾਇਆ ਹੋਇਆ ਸੀ ਕਿ ਅੱਧੀ ਰਾਤ ਨੂੰ ਧਮਾਕਿਆਂ ਨਾਲ ਗੂੰਜਿਆ ਅੰਮ੍ਰਿਤਸਰ। ਇਦਾਂ ਦੇ ਥੰਬਨੇਲ ਲਾ ਲਾ ਕੇ ਵੀਡੀਓਜ਼ ਬਣਾਈਆਂ ਸਿਰਫ ਵਿਊ ਛਾਪਣ ਲਈ। ਪਰ ਹੈਰਾਨੀ ਦੀ ਗੱਲ ਤਾਂ ਇਹ ਆ ਵੀ ਪੂਰੇ ਪੰਜਾਬ ਦੇ ਵਿੱਚ ਕਿਤੇ ਰਾਤ ਕੋਈ ਧਮਾਕਾ ਨਹੀਂ ਹੋਇਆ, ਕੋਈ ਧਮਾਕਿਆਂ ਦੀ ਆਵਾਜ਼ ਦੂਰ ਤੋਂ ਸੁਣਾਈ ਨਹੀਂ ਦਿੱਤੀ। ਪਰ ਜੰਮੂ ਦੇ ਵਿੱਚ ਵੀ ਭਾਰਤੀ ਫੌਜ ਨੇ ਕਿਹਾ ਕਿ ਕੋਈ ਇਦਾਂ ਦਾ ਧਮਾਕਾ ਨਹੀਂ ਹੋਇਆ। ਪਰ ਇਹਨਾਂ ਚੈਨਲਾਂ ਨੇ ਧਮਾਕੇ ਕਰਨ ਦੀ ਕੋਈ ਕਸਰ ਨਹੀਂ ਛੱਡੀ। ਇਹਨਾਂ ਨੇ ਰਾਤ ਇਦਾਂ ਦੀਆਂ ਵੀਡੀਓਜ਼ ਥੰਬਨੇਲ ਲਾ ਲਾ ਕੇ ਲੋਕਾਂ ਨੂੰ ਇੰਨਾ ਕੁ ਡਰਾਇਆ ਕਿ ਰਾਤ ਨੂੰ ਲੋਕ, ਰਾਤ ਤੋਂ ਲੈ ਕੇ ਸਵੇਰ ਤੱਕ ਲੋਕ ਇਹੀ ਸੋਚੀ ਗਏ ਕਿ ਜੰਗ ਫੇਰ ਲੱਗ ਚੁੱਕੀ ਆ। ਹਾਲਾਂਕਿ ਇਹ ਗੱਲ ਸੀ ਕਿ ਹੁਣ ਤੱਕ ਜੰਗ ਲੱਗੀ ਹੋਈ ਨਹੀਂ ਸੀ।
ਦੋਨੋਂ ਮੁਲਕ ਇੱਕ ਦੂਜੇ ਤੇ ਏਅਰ ਸਟ੍ਰਾਈਕ ਕਰ ਰਹੇ ਸੀ। ਕਿਸੇ ਤਰੀਕੇ ਨਾਲ ਕਰਦਾ ਸੀ, ਕੋਈ ਡਰੋਨ ਭੇਜਦਾ ਸੀ। ਜੰਗ ਉਦੋਂ ਲੱਗਦੀ ਹੁੰਦੀ ਹੈ ਜਦੋਂ ਦੋਨਾਂ ਦੇਸ਼ਾਂ ਦੀਆਂ ਫੌਜਾਂ ਆਹਮੋ ਸਾਹਮਣੇ ਹੋ ਕੇ ਲੜਦੀਆਂ ਨੇ। ਹਲੇ ਤੱਕ ਫੌਜਾਂ ਆਹਮੋ ਸਾਹਮਣੇ ਨਹੀਂ ਹੋਈਆਂ ਸੀ। ਪੰਜਾਬ 'ਚ ਹਲੇ ਤੱਕ ਆਹਮਣੋ ਸਾਹਮਣੇ ਕਿਤੇ ਗੋਲੀ ਨਹੀਂ ਚੱਲੀ ਸੀ, ਨਾ ਰਾਜਸਥਾਨ 'ਚ, ਨਾ ਗੁਜਰਾਤ 'ਚ, ਸਾਰੇ ਕਿਤੇ ਇਦਾਂ ਦਾ ਹਲੇ ਤੱਕ ਕੁਝ ਨਹੀਂ ਹੋਇਆ। ਸਿਰਫ ਜੰਮੂ ਦੇ ਵਿੱਚ ਜਿਹੜੀ ਬੀਐਸਐਫ ਆ, ਉਹ ਮੁਕਾਬਲਾ ਕਰ ਰਹੀ ਆ ਉਹਨਾਂ ਦਾ। ਉੱਥੇ ਵੀ ਕੋਈ ਐਕਸਟਰਾ ਫੌਜ ਨਹੀਂ ਲੱਗੀ। ਖਾਸ ਕਰਕੇ ਪੰਜਾਬੀ ਮੀਡੀਆ, ਜਿਨ੍ਹਾਂ ਦੇ ਮੈਂ ਥੰਬਨੇਲਾਂ ਦੀ ਤੁਹਾਡੇ ਨਾਲ ਹੁਣ ਗੱਲ ਕੀਤੀ ਆ ਵੀ ਇਦਾਂ ਦੀਆਂ ਵੀਡੀਓਜ਼ ਬਣਾਈਆਂ ਇਹਨਾਂ ਨੇ। ਇਹਨਾਂ ਨੇ ਰਾਤ ਲੋਕਾਂ ਨੂੰ ਇੰਨਾ ਕੁ ਡਰਾਇਆ ਕਿ ਲੋਕ ਰਾਤ ਨੂੰ ਤੇਲ ਲੈਣ ਲਈ ਪੰਪਾਂ ਵੱਲ ਨੂੰ ਭੱਜ ਗਏ ਤੇ ਲੋਕ ਹੋਰ ਜ਼ਿਆਦਾ ਰਾਸ਼ਨ ਇਕੱਠਾ ਕਰਨ ਬਾਰੇ ਸੋਚਣ ਲੱਗ ਗਏ ਵੀ ਕਿਤੇ ਰਾਸ਼ਨ ਤਾਂ ਨਹੀਂ ਮਹਿੰਗਾ ਹੋ ਜੂ ਵੀ ਜੇ ਜੰਗ ਦੁਬਾਰਾ ਲੱਗ ਗਈ। ਤਾਂ ਸਾਰੇ ਮੀਡੀਆ ਨੂੰ ਹੱਥ ਜੋੜ ਕੇ ਬੇਨਤੀ ਆ ਵੀ ਇਦਾਂ ਦਾ ਨਾ ਕੁਝ ਕਰੋ। ਸ਼ਾਂਤੀ ਵਧੀਆ ਲੱਗਦੀ ਆ, ਸ਼ਾਂਤੀ ਬਣੀ ਰਹਿਣ ਦਿਓ, ਅੱਗ ਲਾਊ ਭੜਕਾਊ ਖਬਰਾਂ ਨਾ ਪੇਸ਼ ਕਰੋ। ਇਹ ਚੀਜ਼ ਨੂੰ ਮੰਨਦੇ ਆ ਵੀ ਤੁਹਾਨੂੰ ਵਿਊ ਦੀ ਲੋੜ ਆ, ਤੁਹਾਨੂੰ ਵੀ ਵਿਊਜ਼ ਤੁਹਾਨੂੰ ਚਾਹੀਦੇ ਨੇ, ਪਰ ਤੁਸੀਂ ਲੋਕਾਂ ਨੂੰ ਇਦਾਂ ਡਰਾ ਧਮਕਾ ਧਮਕਾ ਕੇ ਵਿਊ ਇਕੱਠੇ ਕਰਨਾ ਚਾਹੁੰਦੇ ਹੋ। ਪੰਜਾਬ ਦੇ ਲੋਕ ਕਦੇ ਵੀ ਲੜਾਈ ਨਹੀਂ ਚਾਹੁੰਦੇ। ਬਾਰਡਰ ਏਰੀਏ ਦੇ ਜਿਹੜੇ ਲੋਕ ਨੇ, ਉਹ ਬਹੁਤ ਜ਼ਿਆਦਾ ਡਰੇ ਪਏ ਨੇ। ਉਹ ਰਾਤਾਂ ਨੂੰ ਆਪਦੇ ਘਰ ਛੱਡ ਕੇ ਜਾਂਦੇ ਨੇ, ਸਵੇਰੇ ਘਰੇ ਆਉਂਦੇ ਨੇ ਤੇ ਬਹੁਤ ਸਾਰੇ ਪਿੰਡ ਤਾਂ ਖਾਲੀ ਵੀ ਹੋ ਚੁੱਕੇ ਸੀ ਇਹ ਖਬਰਾਂ ਸੁਣ ਸੁਣ ਕੇ, ਡਰ ਡਰ ਕੇ। ਆਪਾਂ ਨੇ ਵੀ ਦੇਖਿਆ ਵੀ ਕਿਸੇ ਦੇ ਘਰੇ ਗੋਲੇ ਵੀ ਡਿੱਗੇ ਆ, ਡਰੋਨ ਵੀ ਡਿੱਗੇ ਆ ਨਾ, ਕਿਸੇ ਦੇ ਡੰਗਰ ਪਸ਼ੂਆਂ ਦਾ ਨੁਕਸਾਨ ਹੋਇਆ, ਬਠਿੰਡੇ ਏਰੀਏ 'ਚ ਕਿਸੇ ਘਰ ਦਾ ਵੀ ਨੁਕਸਾਨ ਹੋਇਆ। ਉਦਾਂ ਦੇ ਲੋਕ ਕਦੇ ਵੀ ਜੰਗ ਨਹੀਂ ਚਾਹੁੰਦੇ ਜਿਹੜੇ ਸਫਰ ਕਰਦੇ ਨੇ। ਪਰ ਇਹ ਮੀਡੀਆ ਨੂੰ ਤਾਂ ਬਹੁਤ ਪ੍ਰੋਬਲਮ ਹੋਈ ਜਦੋਂ ਜੰਗ ਬੰਦ ਹੋ ਗਈ, ਕਿਉਂਕਿ ਇਹਨਾਂ ਦੇ ਵਿਊ ਬੰਦ ਹੋਣ ਲੱਗ ਗਏ ਸੀ। ਵੈਸੇ ਹੀ ਪੰਜਾਬ ਦੇ ਵਿੱਚ ਬਹੁਤ ਸਾਰੇ ਮੁੱਦੇ ਨੇ ਜਿਨ੍ਹਾਂ ਦੇ ਉੱਤੇ ਗੱਲ ਕੀਤੀ ਜਾ ਸਕਦੀ ਆ, ਪਰ ਕਦੇ ਵੀ ਇਦਾਂ ਦੀਆਂ ਗੱਲਾਂ ਤੇ ਕੋਈ ਬੋਲਦਾ ਹੀ ਨਹੀਂ। ਬਹੁਤ ਸਾਰੇ ਨਿਊਜ਼ ਚੈਨਲ ਤਾਂ ਇਦਾਂ ਦੇ ਵੀ ਸੀ ਜਿਹੜੇ ਹੁਣ ਬਹੁਤ ਘੱਟ ਵੀਡੀਓਜ਼ ਅਪਲੋਡ ਕਰਦੇ ਸੀ, ਵੀਡੀਓਜ਼ ਪਾਉਂਦੇ ਵੀ ਨਹੀਂ ਸੀ, ਪਰ ਅੱਜ ਕੱਲ ਉਹਨਾਂ ਦੀਆਂ ਵੀ ਬਹੁਤ ਸਾਰੀਆਂ ਵੀਡੀਓਜ਼ ਚੱਲ ਰਹੀਆਂ ਸੀ, ਵਧੀਆ ਵਧੀਆ ਥੰਬਨੇਲ ਲਾ ਕੇ, ਵਧੀਆ ਵਧੀਆ, ਤੁਹਾਨੂੰ ਪਤਾ ਹੀ ਆ ਕਿਹੜੇ ਥੰਬਨੇਲ ਲਾਉਂਦੇ ਸੀ। ਜਿਵੇਂ ਕਹਿੰਦੇ ਹੁੰਦੇ ਆ ਨਾ, ਅੱਗ ਲਾਏ ਡੱਬੂ ਕੰਧ ਤੇ, ਉਹ ਕੰਮ ਆ ਵੀ ਜਦੋਂ ਇਦਾਂ ਦਾ ਕੁਝ ਹੋ ਗਿਆ ਤਾਂ ਪੱਤਰਕਾਰਾਂ ਨੇ ਫਿਰ ਸਾਈਡ ਤੇ ਹੋ ਜਾਣਾ ਤੇ ਸਫਰ ਕਰਨਗੇ ਸਰਹੱਦੀ ਇਲਾਕਿਆਂ ਦੇ ਲੋਕ। ਉਹਨਾਂ ਦਾ ਘਰ-ਬਾਰ ਖਰਾਬ ਹੋਊ, ਉਹਨਾਂ ਦੇ ਕੋਲ ਵੀ ਬੱਚੇ ਨੇ, ਉਹਨਾਂ ਦਾ ਡੰਗਰ ਪਸ਼ੂ ਮਾਲ ਵੀ ਆ ਹਨਾ, ਤੇ ਉਹ ਸਭ ਤੋਂ ਵੱਧ ਜ਼ਿਆਦਾ ਸਫਰ ਕਰਦੇ ਨੇ। ਸੋ ਪਲੀਜ਼ ਸਾਰਿਆਂ ਦਾ ਖਿਆਲ ਰੱਖਿਆ ਜਾਵੇ, ਇਦਾਂ ਦੀਆਂ ਖਬਰਾਂ ਭੜਕਾਊ ਨਾ ਫੈਲਾਈਆਂ ਜਾਣ, ਕਿਉਂਕਿ ਜੰਗਾਂ ਯੁੱਧਾਂ ਦੇ ਨਾਲ ਕਦੇ ਵੀ ਮਸਲੇ ਹੱਲ ਨਹੀਂ ਹੋਏ ਤੇ ਇਹਨਾਂ ਦਾ ਕਦੇ ਵੀ ਕੋਈ ਫਾਇਦਾ ਨਹੀਂ ਹੋਇਆ, ਨੁਕਸਾਨ ਹੀ ਨੁਕਸਾਨ ਹੋਇਆ। ਉਹ ਕਿਸੇ ਦੇਸ਼ ਦਾ ਵੱਧ ਹੋ ਸਕਦਾ, ਕਿਸੇ ਦਾ ਘੱਟ ਹੋ ਸਕਦਾ, ਉਹ ਭਾਵੇਂ ਪਾਕਿਸਤਾਨ ਦਾ ਹੋਵੇ, ਭਾਵੇਂ ਇੰਡੀਆ ਦਾ ਤੇ ਪੰਜਾਬ ਦਾ ਪੰਜਾਬ ਦਾ ਹੋਵੇ, ਹੋਣਾ ਇਹਦੇ ਵਿੱਚ ਨੁਕਸਾਨ ਹੀ ਆ। ਸੋ ਇਦਾਂ ਦੀਆਂ ਨੁਕਸਾਨ ਵਾਲੀਆਂ ਗੱਲਾਂ ਜੇ ਨਾ ਹੀ ਕਰੀਏ ਤਾਂ ਬਹੁਤ ਵਧੀਆ ਗੱਲ ਆ, ਕਿਉਂਕਿ ਆਪਣੇ ਕਰਨ ਲਈ ਬਹੁਤ ਕੁਝ ਪਿਆ ਆ, ਉਧਰ ਧਿਆਨ ਦਿੱਤਾ ਜਾਵੇ। ਸੋ ਮੈਂ ਉਮੀਦ ਕਰਦੀ ਹਾਂ ਵੀ ਇਹ ਥੋੜੀ ਜਿਹੀ ਇੱਕ ਵੀਡੀਓ ਸੀ ਜਿਹੜੀ ਦੇਖ ਕੇ ਮੈਨੂੰ ਲੱਗਿਆ ਵੀ ਬਣਾਉਣੀ ਚਾਹੀਦੀ ਆ। YouTube ਦੇ ਉੱਤੇ ਬਹੁਤ ਗਾਹ ਪੈ ਰਿਹਾ ਇਦਾਂ ਦੀਆਂ ਖਬਰਾਂ ਦਾ। ਕੋਈ ਇਦਾਂ ਦੀ ਡਰਾਉਣ ਵਾਲੀ ਗੱਲ ਨਹੀਂ ਹੋਈ, ਪਰ ਨਿਊਜ਼ ਚੈਨਲਾਂ ਨੇ ਕੋਈ ਕਸਰ ਨਹੀਂ ਛੱਡੀ। ਤਾਂ ਪਲੀਜ਼ ਆਪਣਾ ਧਿਆਨ ਰੱਖਿਆ ਕਰੋ ਸਾਰੇ ਜਾਣੇ, ਵੀਡੀਓਜ਼ ਨੂੰ ਦੇਖ ਕੇ ਡਰਿਆ ਨਾ ਕਰੋ। ਦੋ ਤਿੰਨ ਚੈਨਲ ਹੈਗੇ ਨੇ ਜਿਹੜੇ ਬਿਲਕੁਲ ਟੂ the point ਗੱਲ ਕਰਦੇ ਨੇ, ਕੋਈ ਭੜਕਾਊ ਖਬਰਾਂ ਨਹੀਂ ਦਿੰਦੇ, ਤਾਂ ਤੁਸੀਂ ਉੱਥੋਂ ਖਬਰਾਂ ਦੇਖ ਸਕਦੇ ਹੋ। ਹਰੇਕ ਦੀਆਂ ਖਬਰਾਂ ਦੇਖ ਕੇ ਨਾ ਡਰਿਆ ਕਰੋ। ਮੈਂ ਉਮੀਦ ਕਰਦੀ ਹਾਂ ਵੀ ਤੁਹਾਨੂੰ ਅੱਜ ਦੀ ਵੀਡੀਓ ਵਧੀਆ ਲੱਗੀ ਹੋਊਗੀ। ਧੰਨਵਾਦ ਜੀ।